ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਨਾ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕੁਛ ਕੁ ਤੁਹਾਨੂੰ ਸਟਿਚਿੰਗ ਵਾਲੇ ਸੂਟ ਦਿਖਾਉਂਗੀ, ਜਿਹੜੇ ਸਟਿਚ ਹੋ ਕੇ ਸਾਡੇ ਕੋਲ ਆਏ ਨੇ ਤੇ ਭੈਣਾਂ ਕੋਲੇ ਜਾ ਰਹੇ ਨੇ, ਤੇ ਦੁਪੱਟੇ ਵਗੈਰਾ ਕਿਸ ਤਰ੍ਹਾਂ ਡਾਈ ਕਰਾਏ ਹੋਏ ਨੇ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਉਸ ਤੋਂ ਬਾਅਦ ਆਪਾਂ ਕੁਛ ਕੁ ਸੂਟ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ, ਇਹ ਸੂਟ ਭੈਣ ਦਾ ਹੈਗਾ ਕਿਸੇ ਦਾ, ਪਰ ਪ੍ਰੈਸ ਕਰਨ ਤੋਂ ਹਜੇ ਰਹਿ ਗਿਆ, ਪ੍ਰੈਸ ਕਰਨਾ ਹੈ, ਆਪਾਂ ਭੇਜਣ ਵੇਲੇ ਪ੍ਰੈਸ ਕਰਾਂਗੇ ਇਹਨੂੰ। ਆਹ ਲਓ ਜੀ, ਬੜਾ ਹੀ ਸੋਹਣੀ ਜਿਹੀ ਕਾਟਨ ਦੇ ਵਿੱਚ ਸੂਟ ਹੈਗਾ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ, ਤੁਸੀਂ ਵਰਕ ਦੇਖ ਸਕਦੇ ਹੋ, ਬੜਾ ਹੀ ਸੋਹਣਾ ਜਿਹਾ ਵਰਕ ਨੈਕ ਦੇ ਉੱਪਰ ਹੋਇਆ ਹੋਇਆ, ਠੀਕ ਹੈ। ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਬੜਾ ਪਿਆਰਾ ਵਰਕ ਹੋਇਆ ਹੋਇਆ, ਬਸ ਪ੍ਰੈਸ ਦੀ ਕਮੀ ਹੈ ਇਹਦੇ 'ਚ। ਤੇ ਫੇਰ ਵਰਕ ਹੈ ਇਹਦੇ ਘੇਰੇ ਤੇ। ਕਲਰ ਦੇਖ ਲਓ, ਕਲਰ ਵੀ ਬੜਾ ਹੀ ਪਿਆਰਾ ਜਿਹਾ ਕਲਰ ਹੈਗਾ। ਕਿਸੇ ਕੁੜੀ ਦਾ ਸੂਟ ਹੈਗਾ, ਛੋਟੀ ਹੈ ਤਾਂ ਕਰਕੇ ਘੇਰਾ ਵਗੈਰਾ ਵੀ ਘੱਟ ਹੈਗਾ। ਇਹ ਹੈਗੀ ਸਲਵਾਰ, ਸਲਵਾਰ ਦੀ ਸਟਿਚਿੰਗ ਦੇਖੋ ਕਿੰਨੀ ਪਿਆਰੀ ਹੋਈ ਹੋਈ ਹੈ, ਉੱਪਰ ਨਾ ਐਂਕਰਿੰਗ ਕੀਤੀ ਹੋਈ ਹੈ। ਮੈਂ ਤੁਹਾਨੂੰ ਸਿਰਫ ਡਿਜ਼ਾਈਨਿੰਗ ਦਿਖਾ ਰਹੀ ਹਾਂ ਇਹਦੀ। ਬੜਾ ਪਿਆਰਾ ਜਿਹਾ ਲੱਗਦਾ ਸੂਟ, ਇਹਦੇ ਨਾ ਕਲਰ ਕੰਬੀਨੇਸ਼ਨ ਵੀ ਬੜਾ ਜ਼ਿਆਦਾ ਸੋਹਣਾ ਹੈ। ਤੇ ਨਾਲ ਇਹਦੇ ਇਹ ਵਾਲਾ ਬਰਬਰੀ ਦਾ ਦੁਪੱਟਾ ਰੈਡੀ ਕੀਤਾ। ਦੁਪੱਟੇ ਨਾਲ ਤਾਂ ਬਸ ਸੂਟ ਬਹਿ ਜਾ ਬਹਿ ਜਾ ਹੀ ਹੋਈ ਪਈ ਹੈ। ਆਹ ਲਓ ਜੀ, ਬਹੁਤ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ ਕੀਤਾ ਹੈਗਾ ਆਪਾਂ, ਠੀਕ ਹੈ ਜੀ। ਆਹ ਲਓ, ਬਹੁਤ ਪਿਆਰਾ ਦੁਪੱਟਾ ਹੈ। ਤੇ ਇਹ ਮਾਂ ਬੇਟੀ ਦੇ ਸੂਟ ਨੇ, ਇੱਕ ਸੂਟ ਇਹ ਪਿਆ, ਤਾਂ ਕਰਕੇ ਮੈਂ ਤੁਹਾਨੂੰ ਦੁਪੱਟਾ ਇੱਕੋ ਹੀ ਦਿਖਾ ਰਹੀ ਹਾਂ, ਕਿਉਂਕਿ ਸੇਮ ਹੀ ਦੁਪੱਟੇ ਦੋਨਾਂ ਨਾਲ ਹੋਏ ਹੋਏ ਨੇ। ਆਹ ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਥੋੜ੍ਹਾ ਜਿਹਾ ਫਰਕ ਹੈ ਬਸ ਡਿਜ਼ਾਈਨਿੰਗ ਦਾ ਇਹਦੇ ਤੇ। ਇਹਦੇ ਤੇ ਸਿਰਫ ਨੈਕ ਤੇ ਵਰਕ ਮਿਲੂਗਾ ਤੁਹਾਨੂੰ। ਇਹ ਵਾਲਾ ਤੁਸੀਂ ਆਪਣੀ ਮਰਜ਼ੀ ਨਾਲ ਕਿਤੇ ਵੀ ਹੋਰ ਕਰਵਾ ਸਕਦੇ ਹੋ, ਜਿੱਦਾਂ ਤੁਸੀਂ ਚਾਹੋ। ਤੇ ਇਹ ਵਾਲਾ ਤੁਹਾਨੂੰ ਜਿਹੜਾ ਪੱਟੀ ਹੈਗੀ ਹੈ, ਇਹ ਪੈਚ ਲੱਗਿਆ ਹੋਇਆ ਵਰਕ ਵਾਲਾ, ਠੀਕ ਹੈ ਜੀ। ਤੇ ਇਹ ਵਾਲਾ ਵਰਕ ਤੁਹਾਨੂੰ ਮਿਲੂਗਾ ਜੀ ਬਾਜੂ ਤੇ। ਨਾਲ ਤੁਸੀਂ ਲੇਸ ਦੇਖੋ, ਬੜੀ ਪਿਆਰੀ ਔਰਗੈਂਜ਼ਾ ਦੀ ਆਹ ਵਾਲੀ ਲੇਸ ਦਿੱਤੀ ਹੋਈ ਹੈ, ਦੇਖਣ ਨੂੰ ਐਂ ਲੱਗਦਾ ਜਿਵੇਂ ਵਰਕ ਕੀਤਾ ਹੋਵੇ। ਪਿਆਰਾ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ ਵੀ। ਹੋਰ ਇਹਦੇ ਕਿਤੇ ਵਰਕ ਨਹੀਂ ਕੀਤਾ, ਬਾਜੂ ਤੇ ਔਰ ਨੈਕ ਤੇ। ਫਿਰ ਤੁਸੀਂ ਆਹ ਦੇਖੋ ਇਹਦੀ ਸਟਿਚਿੰਗ ਦੇ ਵਿੱਚ, ਸਟਿਚਿੰਗ ਸਟਾਈਲ ਹੀ ਜਿਹੜਾ ਮੇਨ ਹੈਗਾ ਇਹਦੇ ਵਿੱਚ, ਇਹ ਸਾਰੀ ਐਂਕਰਿੰਗ ਕੀਤੀ ਹੋਈ ਹੈ। ਆਹ ਦੋ ਨੇ ਜਿਹੜੀਆਂ ਇਹ ਲੇਸਾਂ ਲੱਗੀਆਂ ਹੋਈਆਂ ਨੇ, ਆਹ ਦੇਖੋ, ਇਹ ਔਰਗੈਂਜ਼ਾ ਦੀ ਲੇਸ ਹੈ, ਬਹੁਤ ਸੋਹਣੀ ਜਿਹੀ ਲੇਸ ਲੱਗੀ ਹੋਈ ਹੈ ਤੇ ਇਹਦੇ ਨਾਲ ਸੂਟ ਹੈ ਜਿਹੜਾ ਬਹੁਤ ਸੋਹਣਾ ਲੱਗਦਾ ਹੈ। ਇਹਦੀ ਸਲਵਾਰ ਦੇਖੋ, ਇਹ ਵਾਲੀ ਇਹਦੇ ਤੇ ਲੇਸ ਲੱਗੀ ਹੋਈ ਹੈ। ਆਹ ਵਾਲਾ ਸਟਾਈਲ ਹੈਗਾ ਜਿਹੜਾ ਇਹ ਸਲਵਾਰ ਦਾ। ਤੁਸੀਂ ਐਂਕਰਿੰਗ ਵੀ ਕਰਵਾ ਸਕਦੇ ਹੋ, ਲੇਸ ਕੋਈ ਆਪਣੀ ਮਰਜ਼ੀ ਦੀ ਵੀ ਲਵਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ ਹੈ। ਤੇ ਬਾਕੀ ਹੈਗੀ ਹੈ, ਕਲਰ ਵੀ ਤੁਸੀਂ ਹੋਰ ਲਵਾ ਸਕਦੇ ਹੋ। ਅਗਲਾ ਸੂਟ ਇਹ ਭੈਣ ਦਾ ਹੈਗਾ, ਮਲੇਸ਼ੀਆ ਨੇ ਭੈਣ, ਉਹਨਾਂ ਦੇ ਸੂਟ ਸਟਿਚ ਹੋ ਕੇ ਚੱਲੇ ਨੇ ਤੇ ਮੈਂ ਤੁਹਾਨੂੰ ਉਹਨਾਂ ਦੇ ਸੂਟ ਦਿਖਾ ਦਿੰਨੀ ਆ। ਇਹ ਸੂਟ ਪਹਿਲਾਂ ਤੁਸੀਂ ਆਪਣੀ ਵੀਡੀਓ ਦੇ ਵਿੱਚ 750 ਦੇ ਵਿੱਚ ਦੀ ਰੇਂਜ ਵਿੱਚ ਦੇਖਿਆ ਸੀਗਾ। ਲਓ ਜੀ, ਇਹ ਭੈਣ ਦਾ ਸੂਟ ਆ, ਖੋਲ ਕੇ ਦਿਖਾਉਣੀ ਆ ਮੈਂ ਤੁਹਾਨੂੰ। ਬੜਾ ਪਿਆਰਾ ਜਿਹਾ ਲੱਗਦਾ ਸੂਟ ਇਹ। ਇਹ ਮੋਡਾਲ ਦੇ ਵਿੱਚ ਹੈਗਾ ਸੂਟ। ਲਓ ਜੀ, ਇਹ ਲੇਸਿੰਗ ਕੀਤੀ ਹੋਈ ਹੈ, ਦੋ ਪੈਨਲ ਲੇਸ ਦੇ ਨੇ ਤੇ ਨੈਕ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ, ਪਲੱਸ ਉਹਦੇ ਵਿੱਚ ਆਪਾਂ ਬਟਨਸ ਵੀ ਦਿੱਤੇ ਹੋਏ ਨੇ ਤੇ ਨਾਲ ਨਾਲ ਐਂਕਰਿੰਗ ਕੀਤੀ ਹੈ। ਐਂਕਰਿੰਗ ਦੇ ਨਾਲ ਨਾ ਜੀ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ, ਜਿਹੜੀ ਡਿਜ਼ਾਈਨਿੰਗ ਹੈਗੀ ਹੈ ਨਾ, ਐਂਕਰਿੰਗ ਬਹੁਤ ਪਿਆਰੀ ਲੱਗਦੀ ਹੈ। ਤੇ ਬਾਜੂ ਦੇ ਉੱਪਰ ਆਪਾਂ ਇਹ ਵਾਲੀ ਲੇਸ ਦਿੱਤੀ ਹੈ, ਠੀਕ ਹੈ ਜੀ। ਤੇ ਬਸ ਇਹ ਦੋ ਆਪਾਂ ਪੈਨਲ ਪਾਏ ਨੇ ਤੇ ਇਹ ਵਾਲੀ ਇਹਦੇ ਨਾਲ ਸਲਵਾਰ ਹੈਗੀ ਹੈ। ਸਲਵਾਰ ਨੂੰ ਆਪਾਂ ਇਦਾਂ ਸਿੰਪਲ ਹੀ ਰੱਖਿਆ ਹੈਗਾ ਕਿਉਂਕਿ ਸੂਟ ਥੋੜਾ ਜਿਹਾ ਘੱਟ ਰੇਂਜ ਦਾ ਸੀਗਾ 750 ਦਾ, ਤੇ ਬਹੁਤ ਜ਼ਿਆਦਾ ਆਪਾਂ ਇਹਦੇ ਤੇ ਨਹੀਂ ਜ਼ਿਆਦਾ ਜ਼ੋਰ ਲਾਇਆ। ਤੇ ਭੈਣ ਨੇ ਤਾਂ ਕਿਹਾ ਸੀ ਟਾਈ ਡਾਈ ਕਰਾ ਦਿਓ, ਪਰ ਮੈਨੂੰ ਥੋੜਾ ਜਿਹਾ ਇਸ ਤਰ੍ਹਾਂ ਹੀ ਦੁਪੱਟਾ ਅੱਛਾ ਲੱਗਿਆ ਇਹਦੇ ਨਾਲ। ਇਹ ਵਾਲੀ ਆਪਾਂ ਲੇਸ ਲਵਾਤੀ ਇਹਦੇ ਨਾਲ, ਜਿੱਦਾਂ ਦਾ ਆਪਾਂ ਸ਼ਰਟ ਦੇ ਉੱਪਰ ਲੇਸਿੰਗ ਕਰਾਈ ਸੀ। ਸੂਟ ਬਹੁਤ ਸੋਹਣਾ ਲੱਗ ਰਿਹਾ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਭੈਣ ਦੇਖ ਲੈਣਗੇ, ਉਹਨਾਂ ਕੋਲੇ ਤਾਂ ਅਜੇ ਮਗਰੋਂ ਪਹੁੰਚੂਗਾ, ਆਪਾਂ ਪਹਿਲਾਂ ਹੀ ਦਿਖਾਤਾ ਉਹਨਾਂ ਨੂੰ। ਤੇ ਨੈਕਸਟ ਹੈ ਜੀ, ਉਹਨਾਂ ਦਾ ਹੀ ਇੱਕ ਹੋਰ ਸੂਟ ਜਾ ਰਿਹਾ ਉਹਨਾਂ ਕੋਲੇ। ਲਓ, ਇਹਦੇ 'ਚ ਕੁਝ ਜ਼ਿਆਦਾ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ ਸੀਗੀ ਕਿਉਂਕਿ ਇਹਦੀ ਡਿਜ਼ਾਈਨਿੰਗ ਖੁਦ ਪਹਿਲਾਂ ਹੀ ਸੀਗੀ। ਇਹ ਬਰਬਰੀ ਦਾ ਸੂਟ ਹੈ ਜੀ, ਇਹਦੇ ਤੇ ਪਹਿਲਾਂ ਹੀ ਇਦਾਂ ਡਿਜ਼ਾਈਨਿੰਗ ਹੋਈ ਹੋਈ ਸੀ, ਇਸ ਕਰਕੇ ਆਪਾਂ ਇਹਦੀ ਲੇਸਿੰਗ ਕਰਤੀ। ਔਰ ਵੈਸੇ ਵੀ ਉਹ ਭੈਣ ਬਹੁਤ ਸਿੰਪਲ ਨੇ, ਮੈਨੂੰ ਉਹਨਾਂ ਨਾਲ ਗੱਲਬਾਤ ਕਰਨ ਤੋਂ ਲੱਗਦਾ ਹੁੰਦਾ ਕਿ ਬਹੁਤ ਜ਼ਿਆਦਾ ਉਹ ਨਹੀਂ ਚਾਹੁੰਦੇ ਹੈਗੇ ਕੁਝ ਬਹੁਤੀ ਬਹੁਤੀ ਡਿਜ਼ਾਈਨਿੰਗ। ਸੋ ਸੋਬਰ ਜਿਹੇ ਸੂਟ ਰੱਖੇ ਨੇ, ਸੋਬਰ ਜਿਹੀ ਡਿਜ਼ਾਈਨਿੰਗ ਸੀਗੀ ਸੂਟ ਦੀ। ਤੇ ਸਲਵਾਰ ਦੇ ਉੱਪਰ ਐਂਕਰਿੰਗ ਕਰਵਾਈ ਹੈ, ਇਹ ਵਾਲੀ ਐਂਕਰਿੰਗ ਕਰਵਾਤੀ ਹੈ, ਬਿਲਕੁਲ ਪਲੇਨ ਨਹੀਂ ਰੱਖੀ। ਤੇ ਨਾਲ ਦੀ ਜਿਹੜੀ ਆਪਾਂ ਲੇਸ ਲਵਾਈ ਹੋਈ ਸੀ ਸ਼ਰਟ ਤੇ, ਉਹਦੇ ਨਾਲ ਦੀ ਆਪਾਂ ਉਹਨਾਂ ਦੇ ਦੁਪੱਟੇ ਨੂੰ ਲੇਸਿੰਗ ਕਰਵਾਤੀ ਹੈ। ਔਰ ਲੇਸ ਬੜੀ ਵਧੀਆ ਫਿਨਿਸ਼ਿੰਗ ਹੈ ਲੇਸ ਦੀ। ਲੇਸ ਲਾਉਣੀ ਬਹੁਤ ਔਖਾ ਕੰਮ ਹੁੰਦਾ ਹੈ ਕਿਉਂਕਿ ਲੇਸ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਹਰ ਕਿਸੇ ਤੋਂ ਆਉਂਦੀ ਨਹੀਂ ਹੈਗੀ, ਪਰ ਤੁਸੀਂ ਇਹਦੀ ਫਿਨਿਸ਼ਿੰਗ ਦੇਖੋ, ਕਿਤੇ ਵੀ ਇਹਦੇ 'ਚ ਵਲ ਨਹੀਂ ਪੈਂਦਾ, ਬਿਲਕੁਲ ਸਫਾਈ ਨਾਲ ਲੱਗੀ ਹੋਈ ਲੇਸ ਹੈਗੀ ਹੈ, ਬਹੁਤ ਸੋਹਣੀ ਜਿਹੀ ਲੇਸ ਲੱਗੀ ਹੈ। ਤੇ ਲਓ ਜੀ, ਭੈਣ ਦੇ ਦੋ ਸੂਟ ਹੋ ਗਏ। ਨੈਕਸਟ ਇਹ ਹੈਗਾ ਜੀ ਇੱਕ ਭੈਣ ਦਾ ਕੋਆਰਡ ਸੈੱਟ ਦਾ, ਕੱਲਾ ਉਹਨਾਂ ਨੇ ਨਾ ਇਹ ਕੁੜਤਾ ਬਣਵਾਇਆ। ਆਪਣੇ ਕੋਲੇ ਪੀਸ ਸੀਗਾ, ਉਹ ਕਹਿੰਦੇ ਵੀ ਮੇਰੇ ਕੋਲੇ ਵਾਈਟ ਦੇ ਵਿੱਚ ਸਲਵਾਰ ਜਾਂ ਪਲਾਜ਼ੋ ਜੋ ਵੀ ਹੈ ਉਹਨਾਂ ਕੋਲੇ ਹੈਗਾ। ਤੇ ਉਹਨਾਂ ਦੀ ਆਪਾਂ ਇਹ ਵਾਲੀ ਨੈਕ ਬਣਾਈ ਹੈ ਤੇ ਬਾਜੂ ਆ ਜਿਹੜੇ ਉਹ ਇਸ ਤਰ੍ਹਾਂ ਦੀ ਬਾਜੂ ਬਣਾਈ, ਕਿਉਂਕਿ ਇਹਦੇ ਤੇ ਬਹੁਤ ਜ਼ਿਆਦਾ ਡਿਜ਼ਾਈਨਿੰਗ ਨਹੀਂ ਕਰ ਸਕਦੇ ਸੀ, ਇਹਦੇ 'ਚ ਲਾਈਨਾਂ ਸੀ ਪਹਿਲਾਂ ਹੀ ਤੇ ਹੋਰ ਕਿਤੇ ਲੇਸਿੰਗ ਵਗੈਰਾ ਨਹੀਂ ਜ਼ਿਆਦਾ ਦਿੱਤੀ ਜਾ ਸਕਦੀ ਸੀ। ਤੇ ਗੁਲਾਈ ਦੇ ਵਿੱਚ ਉਹਨਾਂ ਨੇ ਘੇਰਾ ਬਣਵਾਇਆ ਹੈਗਾ ਤੇ ਘੇਰੇ ਦੇ ਉੱਪਰ ਫਿਰ ਲੇਸ ਦਿੱਤੀ ਹੈ। ਠੀਕ ਹੈ ਜੀ, ਕਾਫੀ ਸੋਹਣਾ ਲੱਗਦਾ ਹੈ ਜਦੋਂ ਇਹ ਸੂਟ ਪਾਈਦਾ, ਬਹੁਤ ਸੋਹਣਾ ਲੱਗਦਾ। ਮੇਰੇ ਪਾਇਆ ਦੇਖਿਆ ਹੋਣਾ ਭੈਣਾਂ ਨੇ।
ਲਓ ਜੀ, ਅਗਲਾ ਹੈਗਾ ਇਹ ਇੱਕ ਭੈਣ ਨੇ ਆਪਣੇ ਨੈਣੇਵਾਲ ਤੋਂ, ਉਹਨਾਂ ਦਾ ਕੋਰਡ ਸੈੱਟ ਆ। ਉਹਨਾਂ ਨੇ ਕਿਹਾ ਸੀ ਬਿਲਕੁਲ ਸਿੰਪਲ ਹੀ ਰੱਖ ਦਿਓ, ਪਰ ਸਾਡੇ ਤੋਂ ਬਿਲਕੁਲ ਸਿੰਪਲ ਫਿਰ ਨਹੀਂ ਰੱਖਿਆ ਗਿਆ। ਅਸੀਂ ਬਹੁਤਾ ਸਿੰਪਲ ਫਿਰ ਨਹੀਂ ਰੱਖ ਪਾਏ ਹੈਗੇ, ਉਹਦੇ ਵਿੱਚ ਅਸੀਂ ਫੇਰ ਡਿਜ਼ਾਈਨਿੰਗ ਕਰਤੀ ਹੈਗੀ ਹੈ। ਤੇ ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਲੇਸਾਂ ਦੇ ਦੇ ਕੇ। ਤੇ ਫਿਰ ਨੈਕ, ਬਾਜੂ ਦੇ ਉੱਪਰ ਫਿਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਆ। ਇਹ ਨਾ ਲੇਸ ਇਨਸਰਟ ਕੀਤੀ ਹੋਈ ਆ ਵਿੱਚ, ਪਰ ਇਹ ਨਹੀਂ ਹੈ ਕਿ ਇਹਨੂੰ ਇਦਾਂ ਹੀ ਰੱਖਿਆ, ਨੀਚੇ ਅਸੀਂ ਇਹਦੇ ਕੱਪੜਾ ਲਵਾਇਆ ਹੈਗਾ, ਠੀਕ ਹੈ। ਤੇ ਕਈ ਭੈਣਾਂ ਨੂੰ ਉਦਾਂ ਪਸੰਦ ਨਹੀਂ ਹੁੰਦੀ, ਤਾਂ ਕਰਕੇ। ਤੇ ਘੇਰੇ ਦੀ ਗੁਲਾਈ ਨਹੀਂ ਪਾਈ ਇਹਦੇ ਤੇ ਨਾ, ਅਸੀਂ ਇਦਾਂ ਹੀ ਆਹ ਵਾਲਾ ਡਿਜ਼ਾਈਨ ਪਵਾਤਾ ਹੈਗਾ ਲੇਸਾਂ ਦੇ ਕੇ। ਕਾਫੀ ਸੋਹਣਾ ਲੱਗਦਾ ਇਹ ਜਿਹੜਾ ਕੋਰਡ ਸੈੱਟ ਹੈਗਾ, ਉਹਨਾਂ ਨੇ ਕੋਰਡ ਸੈੱਟ ਬਣਵਾਇਆ। ਤੇ ਨੈਕਸਟ ਹੈ ਜੀ ਇਹ ਉਹਨਾਂ ਦਾ ਨਾਲ ਪਲਾਜ਼ੋ। ਇਹ ਲਓ ਜੀ, ਇਹ ਵਾਲਾ ਪਲਾਜ਼ੋ ਹੈਗਾ। ਇਹ ਭੈਣ ਨੇ ਮੇਰੇ ਨਾਲ ਦਾ ਹੀ ਸੂਟ ਬਣਵਾਇਆ, ਠੀਕ ਹੈ। ਹੁਣ ਮਿਲ ਨਹੀਂ ਰਿਹਾ ਇਹ ਵਾਲਾ ਆਪਾਂ ਨੂੰ, ਦੁਬਾਰਾ ਤੋਂ ਮਿਲ ਨਹੀਂ ਰਿਹਾ ਹੁਣ, ਇਸ ਕਰਕੇ ਜਿੰਨਾ ਚਿਰ ਨਹੀਂ ਮਿਲਦਾ ਉਨੀ ਦੇਰ ਤਾਂ ਆਪਾਂ ਕਿਸੇ ਨੂੰ ਦੇ ਨਹੀਂ ਸਕਦੇ ਹੁਣ ਇਹ। ਲਓ ਜੀ, ਨੈਕਸਟ ਹੈਗਾ ਇਹ ਵਾਲਾ। ਆ ਲਓ। ਲਓ ਜੀ, ਇਹਦੀ ਪਹਿਲਾਂ ਡਿਜ਼ਾਈਨਿੰਗ ਦੇਖੋ ਤੁਸੀਂ ਨੈਕ ਦੀ। ਇਹ ਵੀ ਕੋਰਡ ਸੈੱਟ ਹੈ ਜੀ, ਇਹ ਵੀ ਕਿਸੇ ਭੈਣ ਦਾ ਹੀ ਹੈ, ਕੋਰਡ ਸੈੱਟ ਬਣ ਕੇ ਜਾ ਰਿਹਾ। ਇਹ ਇਹਦਾ ਨੈਕ ਬਣਿਆ ਹੋਇਆ ਬਹੁਤ ਪਿਆਰਾ ਜਿਹਾ, ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਤੇ ਲਓ ਜੀ, ਇਹ ਗੁਲਾਈ ਪਾਈ ਹੋਈ ਹੈ ਘੇਰੇ ਦੇ ਉੱਪਰ ਤੇ ਲੇਸਿੰਗ ਕੀਤੀ ਹੋਈ ਹੈ ਬੈਕ ਤੇ ਵੀ ਔਰ ਫਰੰਟ ਤੇ ਵੀ। ਬੜਾ ਸੋਹਣਾ ਲੱਗਦਾ ਜੀ ਇਹ। ਤੇ ਉਹਨਾਂ ਨੇ ਸਲਵਾਰ ਨਾਲ ਬਣਵਾਇਆ, ਇਸ ਕਰਕੇ ਸਲਵਾਰ ਦੇ ਉੱਪਰ ਵੀ ਆਹ ਲਾਈ ਹੋਈ ਆ ਆਪਾਂ, ਲੇਸ ਲਾਈ ਹੋਈ ਹੈ ਮੂਹਰੀ ਦੇ ਉੱਪਰ, ਤੇ ਪਲੱਸ ਉਹਦੇ ਵਿੱਚ ਇਲਾਸਟਿਕ ਵਾਲੀ ਸਲਵਾਰ ਬਣਾਈ ਹੈ, ਠੀਕ ਹੈ ਜੀ। ਤੇ ਨੈਕਸਟ ਹੈ ਹੁਣ ਇੱਕ ਸ਼ਰਟ, ਇਹ ਕਿਸੇ ਦਾ ਹੈਗਾ, ਇਹ ਵੀ ਆਪਣੇ ਤੋਂ ਹੀ ਲਿਆ ਸੀ ਉਹਨਾਂ ਨੇ, ਕੱਲੀ ਸ਼ਰਟ ਆ ਉਹਨਾਂ ਦੀ। ਇਹ ਉਹਨਾਂ ਨੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਪਾਂ ਕਰਕੇ ਭੇਜ ਰਹੇ ਹਾਂ ਉਹਨਾਂ ਦੀ। ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈਗੀ ਹੈ, ਨੈਕ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਔਰ ਦੋ ਲੇਸਸ ਇਸ ਦਾ ਪੈਨਲ ਦੇ ਵਿੱਚ ਦਿੱਤੀਆਂ ਨੇ। ਇਹ ਹੈਗੀ ਹੈ ਜੀ ਬਾਜੂ, ਠੀਕ ਹੈ ਜੀ। ਲਓ, ਨੀਚੇ ਤੱਕ ਇਹ ਲੇਸਸ ਦਿੱਤੀਆਂ ਹੋਈਆਂ ਨੇ, ਫਰੰਟ ਫਰੰਟ ਦੇ ਦਿੱਤੀਆਂ ਨੇ। ਕਾਫੀ ਸੋਹਣਾ ਨੈਕ ਵਗੈਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਲੱਗਦਾ ਸੂਟ। ਲਓ ਜੀ, ਇਹ ਤਾਂ ਸੀ ਆਪਣੀ ਸਟਿਚਿੰਗ। ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਕੁਝ ਵੀ ਪਵਾ ਸਕਦੇ ਹੋ। ਬਾਕੀ ਇਹ ਆਪਣੀ ਭੈਣ ਹੈਗੀ ਹੈ ਨਾਜ਼ੀਆ ਸ਼ੇਰਪੁਰ ਤੋਂ, ਤੇ ਇਹ ਉਹਨਾਂ ਦਾ ਸੂਟ ਹੈਗਾ। ਉਹਨਾਂ ਨੇ ਆਪਣੇ ਤੋਂ ਸੂਟ ਬਾਏ ਕੀਤਾ ਸੀ, ਉਹਨਾਂ ਨੇ ਦੁਪੱਟਾ ਨਾਲ ਡਾਈ ਕਰਵਾਉਣਾ ਸੀ, ਸੋ ਥੋੜ੍ਹਾ ਜਿਹਾ ਲੇਟ ਜ਼ਰੂਰ ਹੋ ਗਈ ਮੈਂ, ਪਰ ਦੁਪੱਟਾ ਬੜਾ ਪਿਆਰਾ ਬਣਿਆ। ਮੈਂ ਨਾਜ਼ੀਆ ਭੈਣ ਨੂੰ ਦੱਸ ਦਿਆਂ, ਉਹਨਾਂ ਦੀ ਭੈਣ ਨੇ ਕੁਲਦੀਪ, ਨਾਜ਼ੀਆ ਦੇ ਸਿਸਟਰ ਕੁਲਦੀਪ, ਇਹ ਉਹਨਾਂ ਦਾ ਦੁਪੱਟਾ ਹੈਗਾ। ਦੇਖੋ ਜੀ, ਬੜਾ ਹੀ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ, ਰੂਹ ਖੁਸ਼ ਹੋ ਗਈ। ਤੇ ਨਾਜ਼ੀਆ ਦੀ ਭੈਣ ਦੀ ਵੀ ਰੂਹ ਖੁਸ਼ ਹੋ ਜਾਣੀ ਹੈ ਮੈਨੂੰ ਲੱਗਦਾ ਦੇਖ ਕੇ। ਠੀਕ ਹੈ ਜੀ, ਲਓ, ਬਹੁਤ ਸੋਹਣੇ ਦੁਪੱਟੇ ਬਣ ਕੇ ਰੈਡੀ ਹੋਏ ਨੇ, ਬਾਹਲੇ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਲਓ ਜੀ, ਇਹ ਉਹਨਾਂ ਦਾ ਦੁਪੱਟਾ ਜਾਊਗਾ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਇਦਾਂ ਹੀ ਰੱਖਦੇ ਆ, ਵਲ ਨਾ ਪੈ ਜਾਣ। ਇੱਕ ਸੂਟ ਉਹਨਾਂ ਦਾ ਹੀ, ਕੁਲਦੀਪ ਦਾ ਹੀ ਇਹ ਹੈਗਾ, ਨਾਜ਼ੀਆ ਦੇ ਸਿਸਟਰ ਨੇ ਜਿਹੜੇ। ਇਹ ਉਹਨਾਂ ਦੀ ਸਲਵਾਰ ਹੈ ਇਹਦੇ ਨਾਲ ਤੇ ਇਹ ਹੈਗਾ ਜੀ ਮਸਲੀਨ ਦਾ ਦੁਪੱਟਾ। ਜਿਹੜਾ ਪਹਿਲਾਂ ਦਿਖਾਇਆ ਉਹ ਬੰਬਰ ਦਾ ਦੁਪੱਟਾ ਸੀ। ਮੈਨੂੰ ਬੜੇ ਪਸੰਦ ਨੇ ਜੀ ਬੰਬਰ ਦੇ ਦੁਪੱਟੇ ਤੇ ਮੈਂ ਉਹਨਾਂ ਨੂੰ ਖੁਦ ਹੀ ਐਡਵਾਈਸ ਕੀਤਾ ਸੀਗਾ ਕਿ ਤੁਸੀਂ ਬੰਬਰ ਦਾ ਜਿਹੜਾ ਦੁਪੱਟਾ ਹੈਗਾ ਉਹ ਲੈ ਲਓ। ਡਿਫਰੈਂਟ ਡਿਫਰੈਂਟ ਡਿਜ਼ਾਈਨ ਆਪਾਂ ਉਹਨਾਂ ਨੂੰ ਦਿੱਤੇ ਨੇ। ਇਹ ਵੀ ਦੁਪੱਟਾ ਉਹਨਾਂ ਦਾ ਹੀ ਹੈ ਇਹ ਸੂਟ ਦੇ ਨਾਲ। ਇਹ ਮਸਲੀਨ ਦੇ ਵਿੱਚ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ। ਤੇ ਆਹ ਲਓ, ਇਹਦੀ ਇਹ ਡਿਜ਼ਾਈਨਿੰਗ ਹੈ। ਜਦੋਂ ਇਹ ਸੂਟ ਇਹਦੇ ਨਾਲ ਪਾਉਣਾ ਹੈ, ਦੇਖਿਓ ਫਿਰ ਬਹਿ ਜਾ ਬਹਿ ਜਾ ਹੋ ਜੂਗੀ। ਇੱਕ ਸੂਟ ਉਹਨਾਂ ਦਾ ਹੋਰ ਹੈ। ਇੱਕ ਸੂਟ ਕੁਲਦੀਪ ਦਾ ਹੀ ਹੈ ਵੀ, ਤੇ ਇਹ ਉਹਨਾਂ ਦੀ ਸ਼ਰਟ ਸੀਗੀ ਵਾਈਟ ਸਲਵਾਰ ਦੇ ਨਾਲ। ਤੇ ਹੁਣ ਆਪਣੇ ਕੋਲੇ ਇਹ ਹੈ ਨਹੀਂਗਾ, ਖਤਮ ਹੋ ਚੁੱਕਿਆ। ਦੋ ਹੀ ਸੂਟ ਸੀਗੇ, ਦੋ ਭੈਣਾਂ ਨੇ ਲੈ ਲਏ ਨੇ। ਤੇ ਇਹ ਵਾਲਾ ਆਪਾਂ ਉਹਨਾਂ ਨੂੰ ਦੁਪੱਟਾ ਦੇ ਰਹੇ ਹਾਂ ਜੀ ਡਾਈ ਕਰਵਾ ਕੇ। ਦੇਖੋ ਤੁਸੀਂ ਡਾਈ ਆਪਣੀ, ਦੁਪੱਟਿਆਂ ਦੀ ਡਾਈ ਦੇਖੋ ਤੁਸੀਂ, ਕਿਆ ਬਾਤ ਹੈ। ਬੜੇ ਹੀ ਸੋਹਣੇ ਲੱਗ ਰਹੇ ਨੇ ਕੁਲਦੀਪ ਜੀ ਤੁਹਾਡੇ ਸੂਟ। ਜੀ ਨਹੀਂ ਕਰ ਰਿਹਾ ਮੇਰਾ ਭੇਜਣ ਨੂੰ, ਮੇਰਾ ਜੀ ਕਰਦਾ ਤਾਂ ਮੈਂ ਹੀ ਸਵਾ ਲਵਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਤੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਸੂਟ ਆ ਬਾਏ ਕਰ ਸਕਦੇ ਹੋ, ਦੁਪੱਟਾ ਡਾਈ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ, ਆਪਦੀ ਮਰਜ਼ੀ। ਲਓ ਜੀ, ਪਹਿਲਾ ਸੂਟ ਦੇਖੋ ਤੁਸੀਂ, ਬੜਾ ਪਿਆਰਾ ਜਿਹਾ ਸੂਟ ਹੈਗਾ। ਪਰ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਨਾ ਥੋੜੀ ਜੀ, ਕਿਉਂਕਿ ਕਲਰ ਜਦੋਂ ਲਾਈਟ ਹੋ ਜਾਂਦਾ ਉਦੋਂ ਥੋੜੀ ਜਿਹੀ ਟਰਾਂਸਪੇਰੈਂਸੀ ਹੋ ਜਾਂਦੀ ਆ, ਬਹੁਤ ਜ਼ਿਆਦਾ ਨਹੀਂ ਹੈਗੀ। ਇਹ ਲਓ, ਬਹੁਤ ਜ਼ਿਆਦਾ ਨਹੀਂ ਹੈਗੀ, ਥੋੜੀ ਜਿਹੀ ਟਰਾਂਸਪੇਰੈਂਸੀ ਹੈਗੀ ਹੈ। ਤੇ ਤੁਸੀਂ ਅੰਡਰ ਸ਼ਰਟ ਪਾ ਸਕਦੇ ਹੋ ਜਾਂ ਫਰੰਟ ਬੈਕ ਕੱਲੀ ਲਾਈਨਿੰਗ ਲਵਾ ਸਕਦੇ ਹੋ। ਇਹ ਨਾ ਸੋਚਿਓ ਕਿ ਸਸਤਾ ਸੂਟ ਹੈ, ਸਸਤੇ ਸੂਟ ਦੀ ਗੱਲ ਨਹੀਂ ਹੈਗੀ। ਗੱਲ ਇਹ ਹੈਗੀ ਹੈ ਕਿ ਕੱਪੜਾ ਕਿਹੋ ਜਿਹਾ। ਕੱਪੜਾ ਬਹੁਤ ਵਧੀਆ ਹੈਗਾ, ਇਸ ਲਈ ਤੁਸੀਂ ਇਹਦੇ ਬੈਕ ਫਰੰਟ ਲਾਈਨਿੰਗ ਲਵਾ ਕੇ ਸੂਟ ਨੂੰ ਡਿਜ਼ਾਈਨਿੰਗ ਕਰਾ ਕੇ ਬਹੁਤ ਅੱਛਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਸੂਟ ਤੁਹਾਨੂੰ 750 ਦੇ ਵਿੱਚ ਮਿਲੂਗਾ, 750 ਦੇ ਵਿੱਚ। ਲਓ, ਅੱਜ ਤੁਹਾਨੂੰ ਸਾਰੇ ਹੀ ਸੂਟ ਬਹੁਤ ਘੱਟ ਰੇਂਜ ਦੇ ਦੇ ਰਹੇ ਹਾਂ। ਪਹਿਲਾਂ ਇਹ ਸੂਟ ਆਪਾਂ 850 ਚ ਦਿੱਤੇ ਸੀ, ਪਰ ਹੁਣ ਇਹ ਸੂਟ ਅੱਜ ਤੁਹਾਨੂੰ ਜਾ ਰਿਹਾ 750 ਦੇ ਵਿੱਚ। ਬੜਾ ਪਿਆਰਾ ਜਿਹਾ ਸੂਟ ਆ। ਜਦੋਂ ਇਹਦੀ ਡਿਜ਼ਾਈਨਿੰਗ ਹੋਣੀ ਹੈ ਨਾ, ਫਿਰ ਦੇਖਿਓ ਇਹਨੇ ਬਹਿ ਜਾ ਬਹਿ ਜਾ ਕਰਨਾ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ 750 ਦੇ ਵਿੱਚ। ਇਹ ਨਾ ਵੱਡੇ ਪਨੇ ਦੇ ਹੈਗੇ ਨੇ, 2-2 ਮੀਟਰ ਦੇ ਹੁੰਦੇ ਨੇ। ਮੈਨੂੰ ਇੱਕ ਭੈਣ ਦੇ ਕੱਲ੍ਹ ਤੋਂ ਮੈਸੇਜ ਆ ਰਹੇ ਸੀ, ਜਿਹੜਾ ਵੀ ਸੂਟ ਦੀ ਮੈਂ ਫੋਟੋ ਪਾਉਂਦੀ ਸੀ, ਉਹ ਪੁੱਛਦੇ ਸੀਗੇ ਕਿ ਇਹ ਸੂਟ 5 ਮੀਟਰ ਹੋਊਗਾ, 2.5 2.5। ਜਿਹੜੇ ਇਹ ਵਾਲੇ ਹੁੰਦੇ ਨੇ ਨਾ ਜੀ, ਇਹ ਵੱਡੇ ਪਨੇ ਦੇ ਹੁੰਦੇ ਨੇ, 2-2 ਦੇ ਵਿੱਚ ਬਹੁਤ ਵਧੀਆ ਸੂਟ ਬਣ ਕੇ ਰੈਡੀ ਹੁੰਦੇ ਨੇ। ਨੈਕਸਟ ਇਹ ਵਾਲਾ ਹੈ। ਲਓ, ਕਾਫੀ ਵਧੀਆ ਸੂਟ ਹੈ ਜੀ ਇਹ ਵੀ, ਬੜਾ ਹੀ ਪਿਆਰਾ ਜਿਹਾ ਲੱਗਦਾ ਜਦੋਂ ਇਹਨੇ ਬਣਨਾ ਨਾ। ਅਸਲ 'ਚ ਤਾਂ ਨਾ ਸਟਿਚਿੰਗ ਤੋਂ ਬਾਅਦ ਪਤਾ ਲੱਗਦਾ ਜੀ ਚੀਜ਼ ਕਿੱਦਾਂ ਬਣ ਕੇ ਰੈਡੀ ਹੁੰਦੀ ਹੈ। ਬਹੁਤ ਸੋਹਣੇ ਲੱਗਦੇ ਨੇ ਫਿਰ ਇਹ। ਤੇ ਲਓ, ਨੈਕਸਟ ਦੇਖੋ। ਲਓ ਜੀ, ਹੁਣ ਮੈਂ ਇਹ ਸੂਟ ਨਾ ਲਾਸਟ ਵਾਰ ਦਿਖਾ ਰਹੀ ਹਾਂ ਤੁਹਾਨੂੰ। ਜੇ ਇਹ ਭੈਣ ਨੇ ਕਿਸੇ ਨੇ ਨਾ ਲਿਆ ਤਾਂ ਫਿਰ ਇਹ ਸੂਟ ਮੈਂ ਬਣਾ ਹੀ ਲੈਣਾ, ਕਿਉਂਕਿ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਗਰਲਿਸ਼ ਲੁੱਕ ਜਿਹੀ ਦਾ ਸੂਟ ਹੈਗਾ ਇਹ, ਬਹੁਤ ਵਧੀਆ ਬਣ ਕੇ ਰੈਡੀ ਹੋਊਗਾ ਇਹ ਸੂਟ। ਤੇ ਪ੍ਰਾਈਸ ਹੈਗੀ ਹੈ ਜੀ 750। ਸਾਰੇ ਕਾਟਨ ਦੇ ਵਿੱਚ ਰਹਿਣਗੇ ਜੀ ਸੂਟ।
ਲਓ ਜੀ, ਇਹ ਵਾਲਾ ਪੀਸ ਦੇਖੋ, ਕਾਫੀ ਪਿਆਰਾ ਪੀਸ ਹੈ। ਇਹ ਹੈਗੀ ਹੈ ਸ਼ਰਟ, ਇਹ ਨਾਲ ਇਹਦੇ ਸਲਵਾਰ ਹੈ, ਬੜੀ ਪਿਆਰੀ ਜੀ। ਜਿਹਦੀ ਜਿੰਨੀ ਇਹਦੇ ਚ ਤੁਹਾਨੂੰ ਡਾਰਕ ਦਿਖ ਰਹੀ ਹੈ, ਉਨੀ ਡਾਰਕ ਨਹੀਂ ਹੈਗੀ ਇਹ। ਇਹਦਾ ਸੋਹਣਾ ਜਿਹਾ ਕਲਰ ਹੈਗਾ ਤੇ ਪ੍ਰਾਈਸ 750 ਰਹੂਗੀ। ਨੈਕਸਟ ਦੇਖੋ ਜੀ ਤੁਸੀਂ, ਲਓ, ਬੜੀ ਸੋਹਣੀ ਕਾਟਨ ਹੈ, ਬਿਲਕੁਲ ਟਰਾਂਸਪੇਰੈਂਸੀ ਨਹੀਂ ਹੈਗੀ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ, ਕੁਝ ਨਹੀਂ ਦਿਖਦਾ ਇਹਦੇ ਵਿੱਚੋਂ, ਠੀਕ ਹੈ ਜੀ। ਪਰ ਸਲਵਾਰ ਇਹ ਮੈਂ ਵੀ ਬਣਾਇਆ ਸੂਟ, ਮਤਲਬ ਮੈਂ ਬਲੈਕ ਸ਼ਰਟ ਦੇ ਨਾਲ ਬਣਵਾਇਆ ਸੀ, ਸਲਵਾਰ ਮੇਰੀ ਵੀ ਆਹੀ ਵਾਲੀ ਸੀਗੀ। ਇਹਦੇ 'ਚ ਥੋੜੀ ਜਿਹੀ ਟਰਾਂਸਪੇਰੈਂਸੀ ਹੈ, ਪਰ ਮੈਂ ਬਿਨਾਂ ਲਾਈਨਿੰਗ ਤੋਂ ਬਣਾਈ ਹੈ। ਜਦੋਂ ਬਣ ਜਾਂਦੀ ਹੈ ਚੀਜ਼, ਉਦੋਂ ਬਿਲਕੁਲ ਵੀ ਪਤਾ ਨਹੀਂ ਲੱਗਦਾ, ਇਸ ਲਈ ਇਹਦੇ ਤੇ ਲਾਈਨਿੰਗ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਲਓ ਜੀ, ਨੈਕਸਟ ਦੇਖੋ, ਇਹੋ ਜਿਹੇ ਸੂਟ ਦੇਖੋ, ਜਮੈਟਰੀਕਲ ਜਿਹਾ ਪ੍ਰਿੰਟ ਹੈ, ਜਦੋਂ ਇਹ ਬਣਦੇ ਨੇ ਫਿਰ ਬੜੇ ਪਿਆਰੇ ਲੱਗਦੇ ਨੇ। ਤੁਹਾਨੂੰ ਪਹਿਲਾਂ ਲੱਗਦੇ ਹੁੰਦੇ ਆ ਕਿ ਸ਼ਾਇਦ ਇਹ ਤਾਂ ਐਵੇਂ ਹੀ ਲੱਗਣਗੇ, ਇਹ ਬਹੁਤ ਸੋਹਣੇ ਲੱਗਦੇ ਨੇ ਜੀ। ਲਓ, ਠੀਕ ਹੈ ਜੀ, ਪ੍ਰਾਈਸ ਇਹਨਾਂ ਸਾਰਿਆਂ ਦੀ 750 ਰਹੂਗੀ। ਇੱਕ ਇਹ ਵਾਲਾ ਸੂਟ ਹੈਗਾ, ਕਾਫੀ ਪਿਆਰਾ ਸੂਟ ਹੈ ਇਹ ਵੀ, ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਟਰਾਂਸਪੇਰੈਂਸੀ ਕਿੰਨੀ ਕੁ ਹੈਗੀ ਹੈ ਇਹਦੀ। ਲਓ ਜੀ, ਮੈਂ ਹੱਥ ਰੱਖ ਲਿਆ ਨੀਚੇ, ਹੁਣ ਤੁਸੀਂ ਐਂ ਦੇਖ ਲਓ ਵੀ ਕਿੰਨੀ ਕੁ ਟਰਾਂਸਪੇਰੈਂਸੀ ਹੈ, ਤੁਹਾਨੂੰ ਦਿਖਦਾ ਹੋਊਗਾ। ਮੇਰੇ ਖਿਆਲ 'ਚ ਤਾਂ ਨਹੀਂ ਲੋੜ ਪੈਣੀ ਹੈਗੀ ਤੁਹਾਨੂੰ ਲਾਈਨਿੰਗ ਦੀ, ਬਿਨਾਂ ਲਾਈਨਿੰਗ ਤੋਂ ਬਣ ਜੂਗਾ। ਫਿਰ ਵੀ ਜੇ ਭੈਣਾਂ ਨੂੰ ਕਿਸੇ ਨੂੰ ਵਹਿਮ ਹੈਗਾ ਤਾਂ ਉਹ ਬੈਕ ਫਰੰਟ ਲਾਈਨਿੰਗ ਲਾ ਸਕਦੀਆਂ ਨੇ, ਠੀਕ ਹੈ, ਜਾਂ ਅੰਡਰ ਸ਼ਰਟ ਪਾ ਸਕਦੀਆਂ ਨੇ। ਇਹ ਵਾਲੀ ਸਲਵਾਰ ਹੈ, ਸਲਵਾਰ ਵੀ ਬਹੁਤ ਸੋਹਣੀ ਹੈ ਜੀ, ਲਾਈਨਾਂ ਵਾਲੀ ਰਸਟ ਕਲਰ ਦੀ ਸਲਵਾਰ ਹੈ। ਬੜਾ ਪਿਆਰਾ ਸੂਟ ਹੈਗਾ ਗਰਮੀਆਂ ਦੇ ਅਕੋਰਡਿੰਗਲੀ, 750 'ਚ। ਇਹ ਵਾਲਾ ਸੂਟ ਦੇਖ ਲਓ ਤੁਸੀਂ, ਹਾਂ, ਬੜਾ ਸੋਹਣਾ ਸੂਟ ਹੈ, ਕਾਟਨ ਦੇ ਵਿੱਚ 550 ਦਾ ਸੂਟ ਹੈ, ਠੀਕ ਹੈ ਜੀ। ਬਹੁਤ ਪਿਆਰੀ ਜੀ ਕਾਟਨ ਹੈ। ਆਹ ਗਰਮੀਆਂ 'ਚ ਪਾਉਣ ਵਾਲੇ ਸੂਟ ਨੇ, ਜਿਹਦੇ 'ਚ ਅਸੀਂ ਨਵਾਂ ਸੂਟ ਪਾਉਣ ਨੂੰ ਜੀ ਨਹੀਂ ਕਰਦਾ ਹੁੰਦਾ, ਪਰ ਇਹੋ ਜਿਹੇ ਸੂਟ ਆ ਜਿਹੜੇ ਇੱਕ ਦੋ ਵਾਰੀ ਪਾਓ ਪੋਲੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਵਧੀਆ ਲੱਗਦੇ ਨੇ, ਹਨਾ। ਨੈਕਸਟ ਦੇਖੋ, ਇਹ ਵਾਲੀ ਸਲਵਾਰ ਹੈ ਮਜੰਟਾ ਕਲਰ ਦੀ, ਇਹ ਵਾਲਾ ਸ਼ਰਟ ਹੈ, ਕੁੜੀਆਂ ਚਿੜੀਆਂ ਦੇ ਪਾਉਣ ਵਾਲਾ ਸੂਟ, ਮਜੰਟਾ ਕਲਰ, ਪ੍ਰਾਈਸ 750। ਲਓ ਜੀ, ਬਹੁਤ ਬਹੁਤ ਹੀ ਜ਼ਿਆਦਾ ਕੰਟਰਾਸਟ, ਰੇਅਰ ਕੰਟਰਾਸਟ, ਇਸ ਤਰ੍ਹਾਂ ਦੇ ਕੰਟਰਾਸਟ ਬਹੁਤ ਘੱਟ ਹੁੰਦੇ ਨੇ, ਬੜਾ ਜ਼ਿਆਦਾ ਸੋਹਣਾ ਲੱਗਦਾ ਜੀ। ਇਹ ਨਾ ਸਟੱਫ ਵੀ ਬੜਾ ਪਿਆਰਾ ਹੈ। ਆਹ ਲਓ, ਲਾਈਨਾਂ ਲਾਈਨਾਂ ਜਿਹੀਆਂ ਨੇ ਵਿੱਚ ਇਹਦੇ, ਉੱਭਰ ਮੰਗਾਈਆਂ, ਆਹ ਬੜੀ ਬੁਣਤੀ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਹਲਕਾ ਜਿਹਾ ਗ੍ਰੀਨ ਦਾ ਟੱਚ ਹੈ ਇਹਦੇ ਵਿੱਚ, ਹਲਕਾ ਜਿਹਾ, ਜਿਵੇਂ ਆਹ ਪੱਤੇ ਆ ਨਾ ਇਹਦੇ, ਸਹੀ ਆ ਰਿਹਾ, ਉਸ ਤਰ੍ਹਾਂ ਦਾ ਹੀ ਇਹਦੇ ਵਿੱਚ ਆ ਰਿਹਾ।
ਸਹੀ ਆਈ ਜਾਂਦਾ।
ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਇਹਨੂੰ ਤਾਂ ਤੁਸੀਂ ਛੱਡਣਾ ਹੀ ਨਹੀਂ ਹੈਗਾ ਬਸ। ਪ੍ਰਾਈਸ 750। ਲਓ ਜੀ, ਇੱਕ ਤੋਂ ਇੱਕ ਨੇ ਜੀ, ਕੋਈ ਪ੍ਰਿੰਟ ਆ ਜਿਹੜਾ ਉਹ ਮਾੜਾ ਨਹੀਂ ਆਪਾਂ ਕਹਿ ਸਕਦੇ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ। ਵਾਈਨ ਕਲਰ ਦੀ ਸਲਵਾਰ ਤੇ ਇਹ ਹੈਗਾ ਇਹਦਾ ਪ੍ਰਿੰਟਡ ਸ਼ਰਟ, ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰੇ ਜਿਹੇ ਸੂਟ ਹੈ, ਮਿੰਟੋ ਮਿੰਟੀ ਚੱਕਣ ਵਾਲੇ ਸੂਟ ਹੈ, ਸੋਚੇ ਸਮਝੇ ਤੋਂ ਬਿਨਾਂ। ਲਓ ਨੈਕਸਟ ਦੇਖੋ ਜੀ, ਇਹ ਪ੍ਰਿੰਟ ਪਿਛਲੇ ਸਾਲ ਵੀ ਆਇਆ ਸੀ ਤੇ ਇਸ ਵਾਰ ਫੇਰ ਆਇਆ। ਆਹ ਲਓ, ਇਹ ਵਾਲਾ ਸ਼ਰਟ ਬਹੁਤ ਸੋਹਣਾ ਜਿਹਾ ਉੱਭਰਵਾਂ ਜਿਹਾ ਪ੍ਰਿੰਟ ਹੈ। ਇਹ ਹੈਗਾ ਨਾਲ ਇਹਦੇ ਸਲਵਾਰ, ਬਹੁਤ ਸੋਹਣੀ ਸਲਵਾਰ ਹੈ ਤੇ ਬਹੁਤ ਹੀ ਸੋਹਣਾ ਜਿਹਾ ਸ਼ਰਟ ਹੈ ਤੇ ਪ੍ਰਾਈਸ ਹੈਗੀ ਹੈ ਜੀ 750, 750। ਨੈਕਸਟ ਦੇਖੋ, ਲੈਮਨ ਸ਼ੇਡ। ਲਓ ਜੀ, ਇਹ ਹੈਗਾ ਇਹਦਾ ਸ਼ਰਟ, ਬਹੁਤ ਸੋਹਣਾ ਸ਼ਰਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ। ਤੇ ਆਪਾਂ ਦੇਖ ਲੈਨੇ, ਸੀ ਥਰੂ ਬਿਲਕੁਲ ਨਹੀਂ ਹੈਗਾ। ਆਹ ਲਓ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ। ਐਂ ਪਾਇਓ ਆਰਾਮ ਨਾਲ, ਸਵਾਇਓ ਤੇ ਪਾਇਓ।
ਸਹੀ ਰੰਗ ਹੈ ਜਮਾ।
ਕਲਰ ਜਮਾ ਸਹੀ ਆ ਰਿਹਾ ਤੇ ਲੈਮਨ ਸ਼ੇਡ ਹੈ ਜੀ ਇਹ।
ਜਮੇ ਸਹੀ।
ਹਾਂ, ਬਹੁਤ ਸੋਹਣਾ ਲੱਗਦਾ ਸੂਟ, ਕਿਉਂਕਿ ਜੇ ਇਹਦੇ ਨਾਲ ਬਲੈਕ ਲਾਵਾਂਗੇ ਤਾਂ ਫਿਰ ਇਹ ਡਾਰਕ ਜਿਹਾ ਹੋ ਜਾਊਗਾ। ਲੈਮਨ ਸ਼ੇਡ ਆ, ਡਿਫਰੈਂਟ ਜਿਹਾ ਸ਼ੇਡ ਹੈਗਾ, ਅੱਛਾ ਲੱਗ ਰਿਹਾ। ਪ੍ਰਾਈਸ 750। ਲਓ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਹੀ ਸੋਹਣਾ ਜਿਹਾ ਕਲਰ। ਆ ਲਓ ਜੀ, ਤੁਸੀਂ ਕਲਰ ਦੇਖੋ ਕਿੰਨਾ ਸੋਹਣਾ ਹੈ, ਡਿਫਰੈਂਟ ਕਲਰ ਹੈ, ਜਮਾਂ ਹੀ ਡਿਫਰੈਂਟ ਜਿਹਾ ਗ੍ਰੀਨ ਕਲਰ ਹੈ ਇਹ, ਸੋਹਣਾ ਜਿਹਾ। ਠੀਕ ਹੈ ਜੀ। ਲਓ, ਪ੍ਰਾਈਸ ਹੈਗੀ ਹੈ ਇਹਦੀ 750। ਨੈਕਸਟ ਦੇਖੋ, ਮਹਿੰਦੀ ਕਲਰ, ਮਹਿੰਦੀ ਨਾਲ ਯੈਲੋ ਦਾ ਕੰਟਰਾਸਟ। ਸਲਵਾਰ ਦਾ ਕੱਪੜਾ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ। ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਸਲਵਾਰ ਦੇ ਕੱਪੜੇ ਨਾਲ ਕਿ ਸਲਵਾਰ ਦਾ ਕੱਪੜਾ ਕੋਈ ਮਾੜਾ ਆ ਜੇ, ਇਹ ਨਹੀਂ ਹੋ ਸਕਦਾ। ਬਹੁਤ ਸੋਹਣਾ ਸੂਟ ਹੈ, ਕੰਟਰਾਸਟ ਬਹੁਤ ਅੱਛਾ ਹੈ ਤੇ ਪ੍ਰਾਈਸ ਵੀ ਬਹੁਤ ਅੱਛੀ ਹੈ, 750। ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪਿੰਕ ਕਲਰ, ਪਿੰਕ ਕਲਰ ਦੀ ਸਲਵਾਰ ਤੇ ਇਹ ਹੈਗੀ ਹੈ ਜੀ ਸ਼ਰਟ। ਮੈਂ ਖੋਲਦੀ ਹਾਂ, ਖੋਲ ਕੇ ਦਿਖਾਉਣੀ ਹਾਂ ਤੁਹਾਨੂੰ। ਆਹ ਲਓ, ਪਿਆਰਾ ਜਿਹਾ ਪ੍ਰਿੰਟ, ਬਰੀਕ ਪ੍ਰਿੰਟ ਭੈਣਾਂ ਭਾਲਦੀਆਂ ਨੇ, ਉਹਨਾਂ ਲਈ ਬਹੁਤ ਸੋਹਣਾ ਇਹ। ਠੀਕ ਹੈ ਜੀ। ਲਓ, ਤੈਅ ਕਰ ਦਈਏ ਇਹਨੂੰ ਵੀ, ਆਪਾਂ ਕਰ ਦਈਏ ਇਕੱਠਾ।
ਅੱਛਾ, ਸਹੀ ਹੈ।
ਸਹੀ ਹੈ। ਲਓ ਜੀ, ਇਹ ਨਾ ਵਾਈਟ ਨਹੀਂ ਹੈਗਾ ਆਹ ਵਾਲਾ, ਇਹਦੇ ਵਿੱਚ ਥੋੜਾ ਜਿਹਾ ਜਿਵੇਂ ਹਲਕਾ ਜਿਹਾ ਇੱਕ ਡ੍ਰੌਪ ਪਾਇਆ ਹੋਵੇ ਬਲੂ ਦਾ, ਐਂ ਜਿਹੀ ਹੈ, ਸਕਾਈ ਜਿਹਾ ਹਲਕਾ ਜਿਹਾ।
ਸਹੀ ਹੈ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ ਤੇ ਇਹ ਸੀਗੀ ਆਪਣੀ ਸਟਿਚਿੰਗ ਸਟਾਈਲ ਤੇ ਦੁਪੱਟਿਆਂ ਨੂੰ ਡਾਈ ਕਰਨ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।